ਉੱਤੇ ਕਰ ਜਾਂ ਹੋਰਾਂ ਦਾ
ਲੈ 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 ਪਾ ਫੇਰ ਫੇਰ ਅਗਾਂ ਅਗਾਂ ਆਏ ਵੀ ਜੋ ਜੋਤ ਪਾ ਕੇ ਉਹਨੂੰ ਜਦ
ਬੰਦ ਕਰ ਦੇ।
ਬਾਬਾ ਜੀ, ਇਹਨਾਂ ਦੀ ਉਮਰ ਕਿੰਨੀ ਕਿੰਨੀ ਕੁ ਤੁਹਾਡੇ ਬਲਦਾਂ ਦੀ?
ਆਏ ਜੀ ਤਾਂ ਉਮਰ ਹੈ ਜੀ ਬਾਰਾਂ ਚੌਦਾਂ ਸਾਲ ਦੀ।
ਇਹ ਚੌਦਾਂ ਸਾਲ ਦਾ ਹੈ।
ਹਾਂਜੀ, ਇਹ ਹੈਗਾ ਛੇ ਸੱਤ ਸਾਲ ਦਾ।
ਅੱਛਾ ਅੱਛਾ, ਇਹ ਸੱਤ ਸਾਲ ਦਾ ਹੈ।
ਹਾਂਜੀ,
ਐਸਾ ਹੋ ਤੂੰ ਪਰ ਗਾਂ ਨਿਕਲ ਜਾ,
ਠੀਕ ਹੈ। ਜਿਵੇਂ ਤੁਸੀਂ ਵਿੱਚ ਖੜੇ ਹੋਏ ਹੋ ਵਿੱਚ,
ਲੈ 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 ਆ ਲਿਆ ਲਿਆ।
ਗਾਂ ਨਿਕਲ, ਗਾਂ ਗਾਂ।
ਜਿਵੇਂ ਤੁਸੀਂ ਵਿੱਚ ਖੜੇ ਹੋਏ ਹੋ, ਮਾਰਦੇ ਮੂਰਦੇ ਤਾਂ ਨਹੀਂ?
ਕੋਈ ਕੁਛ ਨਹੀਂ ਕਹਿੰਦਾ ਹੈ ਉਹ ਐ ਨਾ ਦੀ ਮਨ ਮੋਟਾ ਡੰਗ ਡਰ ਜਾਂਦਾ।
ਅੱਛਾ, ਹਾਂਜੀ ਹਾਂ, ਬ-
ਦੂਏ ਦੂਏ ਬੰਦੇ ਦਾ ਘੂਰਦਾ ਜੀ ਆਹ ਇਧਰਲਾ।
ਠੀਕ ਹੈ,
ਠ ਠ ਠ ਠ ਹੱਕ
ਸਾਈਡ ਤੇ।
ਪਤਾ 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 ਪਤਾ
ਤੇ ਬਾਬਾ ਜੀ, ਜਿਹੜੀ ਸਾਰੀ ਜ਼ਮੀਨ ਇਸੇ ਦਿਨ ਇਹਨਾਂ ਨਾਲ ਹੀ ਵਾਹੁੰਦੇ, ਬਲਦਾਂ ਨਾਲ ਹੀ?
ਆਰੀ ਵਿੱਚ ਜਗ੍ਹਾ ਵਿੱਚ ਮਦਦ ਕੋਈ ਭਾਈ ਭਰਾ ਦੇਣ ਦਾ।
ਅੱਛਾ, ਜਾਣੀ ਵਿੱਚ ਕੋਈ ਬੰਦਾ ਟਰੈਕਟਰ ਦੀ ਮਦਦ ਕਰ ਜਾਂਦੇ ਨੇ।
ਹਾਂ, ਟਰੈਕਟਰ ਫੋਰ ਫਲੀਆ ਕਰਨਾ ਕੁਛ ਆ ਆ ਕਿਆ ਸਾਰਾ ਬਾਅਦ ਵਿੱਚ ਵੀਹ ਪੱਚੀ ਵਿੱਘੇ ਵਾਹਣਾ।
ਅੱਛਾ, ਵੀਹ ਪੱਚੀ ਵਿੱਘੇ।
ਹਾਂ, ਵਾਹਣਾ ਬਾਅਦ ਵਿੱਚ ਐ ਨਾ ਵੀ ਕਣਕ ਵਾਲਾ ਵਾਹਣ ਉਦੋਂ ਵਿਹਲਾ ਹੁੰਦਾ, ਲੰਮਾ ਸਮਾਂ ਹੁੰਦਾ।
ਅੱਛਾ, ਇਹ ਬ- ਬਲਦਾਂ ਨਾਲ ਹੀ ਵਾਹੁੰਦੇ ਹੈ। ਕਮਾਲ ਹੋ ਗਈ ਇਹ। ਹਾਂ, ਅੱਛਾ ਜੀ।
ਹਾਂ,
ਇਹ ਬਾਬਾ ਜੀ, ਜਾਣੀ ਜ਼ਮੀਨ ਹੈ, ਇੱਕ ਹੀ ਨਾਮ ਕੀ ਜਿਨ੍ਹਾਂ ਦੀ ਜ਼ਮੀਨ ਹੈ? ਜਿਹਦੀ ਜ਼ਮੀਨ ਹੈ ਉਹਦਾ ਨਾਮ ਕੀ ਹੈ?
ਉਹ ਕੀ ਦਵਿੰਦਰ ਆ?
ਅਤਰੀ ਪ੍ਰਧਾਨ ਨਹੀਂ ਰੱਖੋ,
ਪ੍ਰਧਾਨ।
ਅਤਰੀ ਪ੍ਰਧਾਨ।
ਹਾਂ ਹਾਂ, ਅੱਛਾ ਪਤਾ ਵੀ ਭਰ ਦਿੰਦੇ ਆਪਾਂ।
ਠੀਕ ਹੈ, ਤੇਰੀ ਪ੍ਰਧਾਨ। ਠੀਕ ਹੈ, ਠੀਕ ਹੈ। ਜਾਣੀ ਤੁਸੀਂ ਇਹ ਕਿੰਨੇ ਸਾਲਾਂ ਤੋਂ ਵਾਹ ਰਹੇ ਹੋ?
ਇਹ ਤਾਂ ਸਾਨੂੰ ਹੋ ਗਿਆ ਪੰਦਰਾਂ ਅਠਾਰਾਂ ਸਾਲ
ਅੱਛਾ, ਪੰਦਰਾਂ ਸੋਲਾਂ ਸਾਲ ਇਹਨਾਂ ਦੇ ਵਾਹੁੰਦੇ ਹੋ।
ਇਹਨਾਂ ਦੇ ਇੱਥੇ ਆ।
ਪੰਦਰਾਂ ਅਠਾਰਾਂ ਸਾਲ ਦਾ ਸਾਨੂੰ ਹੋ ਗਏ ਜੀ, ਪਹਿਲਾਂ ਸਾਡੇ ਬਜ਼ੁਰਗ ਵੀ ਵਾਹੁੰਦੇ ਰਹੇ ਨੇਗੇ,
ਉਹ ਤਾਂ ਪਹਿਲਾਂ
ਜਾਣੀ ਤੁਸੀਂ ਪੰਦਰਾਂ ਵੀਹ ਸਾਲ ਤੋਂ, ਪੰਦਰਾਂ ਸੋਲਾਂ ਸਾਲ ਤੋਂ ਤੁਸੀਂ ਵਾਹ ਰਹੇ ਹੋ,
ਅਸੀਂ, ਹਾਂ, ਅਸੀਂ ਬਾਰੇ
ਅਸੀਂ ਆਪ ਵਾਹ ਰਹੇ ਹਾਂ।
ਤੇ ਇਸੇ ਜ਼ਮੀਨ ਨੂੰ ਪਹਿਲਾਂ ਤੁਹਾਡੇ ਬਜ਼ੁਰਗ ਵਾਹੁੰਦੇ ਤੇ।
ਬਜ਼ੁਰਗ ਬਹੁਤ ਹਾਂ
ਹਾਂਜੀ
ਅੱਛਾ, ਜਾਣੀ ਵਾਹੁੰਦੇ ਤੁਸੀਂ ਬਲਦਾਂ ਨਾਲ ਹੀ ਹੈ।
ਹਾਂ ਉਹ ਤਾਂ ਹੁਣ ਤਾਂ ਜੇ ਟੈਟ ਆ ਗਿਆ, ਉਹ ਤਾਂ ਸਾਰੇ ਹੀ ਬੋਲਦਾ।
ਹਾਂਜੀ।
ਠੀਕ।
ਹਾਂ
ਜਿਵੇਂ ਉਹ ਬਾਪੂ ਜੀ ਹੋਰਾਂ ਦੀ, ਉਹ ਕਹਿੰਦੇ ਨੇ ਵੀ ਮੇਰੀ ਅੱਸੀ ਸਾਲ ਦੇ ਨੇੜੇ ਉਮਰ ਹੈ, ਤੁਹਾਡੀ ਕਿੰਨੀ ਕੁ ਹੈ?
ਹਾਂ ਹਾਂ, ਮੇਰੀ ਹੋਊਗੀ ਮਕਾਨੇ ਗੱਲ ਵੀ ਸੱਤਰ ਸੱਤਰ ਦੇ ਲਵੇ ਹੈਗੀ ਹੈ।
ਅੱਛਾ, ਠੀਕ ਹੈ।
ਹਾਂ, ਅਸੀਂ ਅੱਖਾਂ ਤੋਂ ਆਪਰੇਸ਼ਨ ਅਜੇ ਲੋਟ ਨਹੀਂ ਆਇਆ ਜੀ ਇਹ, ਐਵੇਂ ਤੈਨੂੰ ਕਹਾਂ।
ਅੱਖਾਂ ਤੋਂ ਤੁਹਾਨੂੰ ਸਹੀ ਦਿਸ ਨਹੀਂ ਰਿਹਾ, ਆਪਰੇਸ਼ਨ ਠੀਕ ਨਹੀਂ ਹੈ। ਫਿਰ ਜ਼ਿਆਦਾ ਦੇਖੋ, ਤੁਸੀਂ ਹੁਣ ਇਹਨੂੰ ਵਾਹਣ ਲੱਗੇ ਹੋਣਾ, ਫਿਰ ਜਦੋਂ ਵਾਹੁੰਦੇ ਹੋ ਤੁਹਾਨੂੰ ਦੇਖਣ 'ਚ ਫਿਰ ਔਖਾ ਨਹੀਂ?
ਹਾਂ, ਇਹ ਭਾਈ ਬਾਹੁੰਦਾ, ਉਹ ਬਾਹੁੰਦਾ, ਆਪਾਂ ਨਹੀਂ।
ਅੱਛਾ, ਉਹ ਵਾਹੁਣਗੇ। ਅੱਛਾ, ਠੀਕ ਹੈ, ਆਜੋ ਫਿਰ ਤੁਸੀਂ ਵਾਹੋ, ਕਿਵੇਂ ਵਾਹੁੰਦੇ?
ਮੈਂ ਤਾਂ ਬਾਹਲਾ ਬਾਹਰ ਆਹੀ ਕੁਛ ਕਰਨ ਵਾਲਾ, ਨੱਕਾ ਵੱਢ ਲਿਆ, ਉਹ ਕਰ ਲਿਆ, ਜਾਂ ਕੋਈ ਸਫੇਦ ਛੂ ਕਰਦਾ।
ਅੱਛਾ,
ਅੱਗੇ ਮੈਂ ਆਪ ਕਰਦਾ ਸੀ ਰੇਹ ਸਾਰਾ ਖਣਿਆ ਸੀ।
ਹਾਂ,
ਐਵੇਂ ਤੂੰ ਕਹਾਂ ਵੀ ਹੁਣ ਆਹ ਦੋ ਦੋ ਵਾਰੀ ਰੇਹ ਸੱਟਾ, ਡੱਗੀਆਂ ਪੈ ਗਈਆਂ ਬੱਚੋ। ਉਹ ਰੇਹ ਵਾਲਿਆਂ ਨੂੰ ਕਹਾ ਭਾਈ ਮੇਰੇ ਰੇਹ ਖੰਡਿਆ ਜੋ, ਮੈਂ ਸਪਰੇਅ ਨਹੀਂ ਕਰਦਾ।
ਜਾਣੀ ਪਹਿਲਾਂ ਤੁਸੀਂ,
ਇਹ ਹੋਈ ਅੱਖ ਸਪਰੇਅ ਨਹੀਂ ਹੈ ਖਰਾਬ।
ਜਾਣੀ ਪਹਿਲਾਂ ਤੁਹਾਡੀ ਅੱਖ ਠੀਕ ਸੀ, ਹੁਣ ਤੁਹਾਨੂੰ ਅੱਖਾਂ ਤੋਂ ਨਾ ਦਿਖਣ ਕਾਰਨ ਰੇ ਖਾਦ ਸਹੀ ਨਹੀਂ ਪੈਂਦੀ ਖੇਤ 'ਚ।
ਹਾਂ, ਪਹਿਲਾਂ ਠੀਕ ਸੀ। ਨਹੀਂ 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 ਪਈ, ਨਹੀਂ ਪਈ।
ਦੋਸਤੋ, ਇਹ ਆਪਾਂ ਵੇਖ ਰਹੇ ਹਾਂਗੇ ਜਿਵੇਂ ਆਪਾਂ ਸੁਣਿਆ ਸੀ ਪਹਿਲਾਂ, ਤੇ ਇਹ ਦੋਨੇ ਭਰਾ ਬਜ਼ੁਰਗ, ਤੇ ਵੇਖ ਸਕਦੇ ਹੋ ਜ਼ਮੀਨ ਦੀ ਵਹਾਈ ਹੋ ਰਹੀ ਹੈ। ਅੱਸੀ ਸਾਲ ਦੇ ਨੇੜੇ ਤੇੜੇ ਉਮਰ ਹੈ। ਤੇ ਅਸੀਂ ਇਸ ਸਕਰੀਨ ਦੇ ਉੱਪਰ ਇਹਨਾਂ ਦਾ ਖਾਤਾ ਨੰਬਰ ਦੇਵਾਂਗੇ, ਜੇ ਕੋਈ ਬਜ਼ੁਰਗਾਂ ਦੀ ਕੋਈ ਆਣ ਕੇ ਇੱਥੇ ਮਦਦ ਕਰਨੀ ਚਾਹੁੰਦੀ ਹੈ ਜਾਂ ਇਹਨਾਂ ਦੀਆਂ ਅੱਖਾਂ ਠੀਕ ਕਰਵਾ ਦੇਵੇ। ਤੇ ਇਹ ਵੱਡੇ ਨੇਗੇ, ਇਹ ਵੀ ਥੋੜੇ ਢਿੱਲੇ ਨੇ ਇਹਨਾਂ ਦੀ ਸਿਹਤ ਤੋਂ ਜਿਵੇਂ ਲੱਗ ਰਿਹਾ। ਬਾਬਾ ਜੀ, ਜਿਹੜੀ ਜਿਹੜੀ ਇਹ ਜ਼ਮੀਨ ਹੈ, ਕਿੰਨ ਕਿੰਨਾ ਥੋਂ ਇੱਕ ਦਿਨ ਚ ਕਿੰਨਾ ਥੋਂ ਵਾਹ ਦਿੰਦੇ ਨੇ ਇਹ? ਇੱਕ ਥੋਂ ਇੱਕ ਦਿਨ ਚ ਕਿੰਨਾ ਵਾਹ ਦਿੰਦੇ ਹੋ?
ਇਹ ਇੱਕ ਦਿਨ ਤੋਂ ਬਾਅਦ ਨੇ ਜੀ ਅੱਠ ਦਸ ਸੱਤ ਅੱਠ ਸੱਤ ਆ ਮਰ ਜਾ।
ਵਿੱਘੇ?
ਹਾਂਜੀ।
ਦੋਸਤੋ, ਬਾਪੂ ਜੀ ਕਹਿੰਦੇ ਇੱਕ ਦਿਨ ਦੇ ਵਿੱਚ ਸੱਤ ਅੱਠ ਵਿੱਘੇ, ਕਹਿ ਲਈਏ ਡੇਢ ਕਿੱਲੇ ਤੋਂ ਉੱਪਰ ਥੋਂ ਇਹ ਵਾਹ ਲੈਂਦੇ ਨੇ।
ਮਿੰਦਰਾ ਤੂੰ ਫਾਲਾ ਭਾਈ ਤੋਂ ਛੁੱਟੀ ਹੋਣਾ ਚੱਲ।
ਹਾਂ, ਚਲੋ ਤੋਰਿਓ। ਹਾਂਜੀ,
ਮਾਲਾ ਦਾ ਬੋਰਾ।
ਅੱਛਾ, ਨਾ ਮੈਂ ਦੱਬਿਆ ਨਹੀਂ ਜੀ ਇਹਨੂੰ, ਮੈਂ ਮੋੜ ਰਿਹਾ।
ਹਾਂ, ਉਹ ਬਸ ਇਹ ਇੰਨਾ। ਹੈ ਹੈ
ਇਹ ਹੋਰ ਬਸ ਕਰੋ ਬਾਬਾ ਜੀ।
ਅੱਛਾ ਜੀ, ਬੜਾ ਸਤ ਧੰਨਵਾਦ। ਅੱਧਾ ਅੱਧਾ।
ਵਾਹ ਜੀ ਵਾਹ। ਬਸ ਬਾਬਾ ਜੀ, ਕੱਢ ਦਿਓ ਜੀ ਤੁਸੀਂ।
ਅੱਛਾ ਜੀ। ਅੱਠ ਅੱਠ
ਦੋਸਤੋ, ਇਹ ਵੇਖ ਸਕਦੇ ਹੋ, ਇਹ ਹੈ ਸੱਚੀ ਕਿਰਤ।
ਇਹ ਕੱਢੀ ਲਿਆ ਖਰਜਾ ਮਰਦਾ।
ਇਹ ਨੇ ਬਾਬੇ ਨਾਨਕ ਦੇ ਗੁਰਸਿੱਖ, ਭਾਈ ਲਾਲੋ ਦੇ ਵਾਰਸ ਜੇ ਕਹਿ ਲਈਏ। ਤੇ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਬਾਪੂ ਜੀ ਨਾਲ। ਇਹਨਾਂ ਦੇ ਦੁੱਖ ਬਹੁਤ ਨੇ ਜਿਹੜੇ ਅਸੀਂ ਜਦੋਂ ਆਏ ਆ ਪਹਿਲਾਂ ਇਹਨਾਂ ਨੇ ਗੱਲਾਂ ਕਰੀਆਂ ਨੇ, ਤੇ ਉਹ ਤੁਸੀਂ ਵੀ ਸੁਣ ਕੇ ਮਨ ਇੱਕ ਵਾਰੀ ਝੰਜੋੜਿਆ ਜਾਂਦਾ ਵੀ ਇਹਨਾਂ ਨਾਲ ਹੋ ਕੀ ਰਿਹਾ। ਤੇ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ।
ਆਪਣਾ ਭੇਜ ਦੇਣਗੇ ਵੀ ਆਹ ਦੇਖੋ ਹਜੇ ਚੱਲ ਕੀ ਕੁਛ ਕਰਦਾ ਇਹ ਚੱਲਦਾ ਹੈ।
ਠੀਕ ਠੀਕ। ਤੁਸੀਂ ਵੱਢ ਲੈਂਦੇ ਹੋ ਜੀ ਪੱਠੇ। ਉਮਰ ਕਿੰਨੀ ਹੈ ਤੁਹਾਡੀ?
ਉਮਰ ਤਾਂ ਜੀ ਬਹੁਤ ਹੈ, ਉਮਰ ਤਾਂ ਮੇਰੀ ਅੱਸੀ ਤੇ ਪਹੁੰਚੀ ਵੀ ਹੈ।
ਅੱਛਾ, ਅੱਸੀ ਸਾਲ ਦੇ ਹੋ।
ਹਾਂਜੀ,
ਠੀਕ ਹੈ, ਕਮਾਲ ਹੋ ਗਈ। ਅੱਛਾ, ਦੋਨੇ ਸਕੇ ਭਰਾ ਹੀ ਹੋ?
ਅੱਛਾ ਕਿ ਭਰਾ ਜੀ। ਹਾਂ
ਬਲਦਾਂ ਨਾਲ ਕੋਈ ਕੱਦੂ ਕੁੱਦੂ ਬਲਦਾਂ ਨਾਲ ਹੀ ਕਰਦੇ ਆਉਂਦੇ।
ਠੀਕ ਹੈ, ਵਾਹ ਜੀ, ਵਾਹਿਗੁਰੂ ਤੁਹਾਨੂੰ ਲੰਮੀਆਂ ਉਮਰਾਂ ਬਖਸ਼ੇ। ਇੰਨਾ ਮੀਂਹ ਵੀ ਪੈ ਰਿਹਾ ਹੈ, ਪੱਠੇ ਹੁਣ ਟੋਕਾ ਕਰੋਗੇ?
ਆ ਇਹ ਜੋ ਪ- ਪੱਠੇ ਵੱਢ ਕੇ ਜਾਓ ਤੇ ਮਸ਼ੀਨ ਖੜੀ ਆ, ਉੱਥੇ ਟੋਕਾ ਕਰਾਂਗੇ ਫਿਰ।
ਅੱਛਾ, ਠੀਕ ਹੈ, ਵਾਹ ਜੀ ਵਾਹ।
ਹਾਂਜੀ।
ਕਮਾਲ ਕਰੀ ਜਾਂਦੇ ਨੇ ਹਨਾ, ਮਹਾ ਕਮਾਲ ਹੀ ਕਰੀ ਜਾਂਦੇ ਨੇ। ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਮੈਂ sahibsinghvirk Nabha. ਜਿਵੇਂ ਕਿ ਆਪਾਂ ਪਿਛਲੇ ਦਿਨੀ ਇੱਕ ਵੀਡੀਓ ਵੇਖੀ ਹੈ ਜਿਸ ਦੇ ਵਿੱਚ ਦੋ ਬਜ਼ੁਰਗ ਬਲਦਾਂ ਨਾਲ ਖੇਤੀ ਕਰਦੇ ਸਨ। ਜਿਹੜੇ ਵੀਰਾਂ ਨੇ ਉਸ ਵੀਡੀਓ ਨੂੰ ਵਾਇਰਲ ਕੀਤਾ ਉਹਨਾਂ ਦਾ ਧੰਨਵਾਦ। ਪਰ ਜਿਹੜੇ ਬਹੁਤੇ ਪੂਰੇ ਵਰਲਡ ਵਾਈਡ ਲੋਕ ਇਹੀ ਪੁੱਛ ਰਹੇ ਸਨ ਕਿ ਬਜ਼ੁਰਗਾਂ ਨਾਲ ਗੱਲਬਾਤ ਨਹੀਂ ਕਰਾਈ ਗਈ, ਇਹਨਾਂ ਦੀ ਕੀ ਪਰੇਸ਼ਾਨੀਆਂ ਨੇ, ਇਸ ਟਾਈਮ ਇਹ ਕਿਹੜੀ ਗੱਲ ਤੋਂ ਦੁਖੀ ਨੇ, ਕਿਹੜੀ ਗੱਲ ਤੋਂ ਖੁਸ਼ ਨੇ, ਇਹਨਾਂ ਦਾ ਇਸ ਵਕਤ ਕੌਣ-ਕੌਣ ਪਰਿਵਾਰ ਦੇ ਵਿੱਚ ਏ, ਇੱਥੇ ਹੀ ਕਿੰਨੇ ਸਾਲ ਤੋਂ ਰਹਿ ਰਹੇ ਨੇ, ਕਿਉਂ ਰਹਿੰਦੇ ਨੇ, ਇਹ ਸਾਰੀਆਂ ਗੱਲਾਂ ਦੇ ਸਵਾਲ ਜਵਾਬ ਆਪਾਂ ਕਰਾਂਗੇ। ਤੇ ਆਪਣੇ ਨਾਲ ਜਿਵੇਂ ਬਾਪੂ ਮਹਿੰਦਰ ਸਿੰਘ ਜੀ, ਬਾਪੂ ਸੁਰਜੀਤ ਸਿੰਘ ਜੀ ਬੈਠੇ ਨੇ। ਬਾਪੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਬਾਪੂ ਜੀ, ਕਿੰਨੇ ਸਾਲ ਤੋਂ ਤੁਸੀਂ ਇੱਥੇ ਰਹਿ ਰਹੇ ਹੋ ਇਹਨਾਂ ਕੋਲ?
ਅਸੀਂ ਇਹ ਰਹੇ ਜੀ ਇੱਥੇ ਸੋਲਾਂ ਸਤਾਰਾਂ ਸਾਲ ਤੋਂ।
ਅੱਛਾ, ਤੇ ਬਾਪੂ ਜੀ ਇਹ ਉਸ ਤੋਂ ਪਹਿਲਾਂ ਫਿਰ ਤੁਸੀਂ ਇੱਥੇ ਕਿਉਂ ਨਹੀਂ ਆਏ?
ਹਾਂਜੀ।
ਤੁਸੀਂ ਹੋਰ ਪਿੰਡ 'ਚ?
ਉਦੋਂ ਪਹਿਲਾਂ ਜੀ ਫਿਰ ਅਸੀਂ ਅਸੀਂ ਨਿਆਣੇ ਤੇ ਗਏ ਮੂਹਰੇ ਮੁਖਤਿਆਰੀ ਤੇ ਉਹ ਪਿੰਡ ਕੰਮ ਚਲਾਈ ਜਾਂਦੇ ਤੇ ਨਾਲ ਅਸੀਂ ਫਿਰੀ ਜਾਂਦੇ ਤੇ।
ਹੂੰ ਹੂੰ,
ਉਹ ਜਦੋਂ ਰੱਬ ਦੇ ਉਹਨਾਂ ਦੀ ਵਡਾਰੂਆਂ ਦੀ ਚੀਜ਼ਾਂ ਦੀ ਡਿਸ਼ ਹੋ ਗਈ, ਫਿਰ ਭਰਾ ਇੱਥੇ ਆਉਣ ਲੱਗ ਗਿਆ, ਇਹਨਾਂ ਨਾਲ ਪਿਆਰ ਪੈ ਗਿਆ, ਫਿਰ ਅਸੀਂ ਮੁੜ ਕੇ ਨਹੀਂ ਗਏ, ਇੱਥੇ ਹੀ ਰਹੇ ਹਾਂ।
ਜੀ ਠੀਕ ਹੈ। ਮਤਲਬ ਪਹਿਲਾਂ ਜਿਹੜੀ ਜ਼ਮੀਨ ਸੀ ਠੇਕੇ ਵਟਾਈ ਤੇ ਤੁਹਾਡੇ ਵੱਡੇ ਲੈਂਦੇ ਸਨ, ਉਸ ਤੋਂ ਬਾਅਦ ਚ ਜਦੋਂ ਪੂਰੇ ਹੋ ਗਏ ਫਿਰ ਤੁਹਾਡਾ ਵੱਡਾ ਭਰਾ ਜਿਹੜਾ ਹੈ, ਉਹ ਆਣ ਕੇ ਇਹਨਾਂ ਨਾਲ ਕੰਮ ਕਰਾਉਣ ਲੱਗ ਗਿਆ ਤੇ ਉਹ ਫਿਰ ਪੂਰੇ ਹੋ ਗਏ ਸਨ।
ਹਾਂਜੀ ਹਾਂਜੀ ਹਾਂਜੀ, ਉਹ ਪੂਰੇ ਹੋ ਗਏ ਜੀ।
ਠੀਕ ਹੈ। ਤੇ ਉਹਨਾਂ ਦੀ ਵਿਧਵਾ ਕਿੱਥੇ ਰਹਿੰਦੇ ਨੇ, ਤੁਹਾਡੀ ਭਰਜਾਈ?
ਉਹ ਪਿੰਡ ਰਹਿੰਦੇ ਜੀ ਖੇੜੀ।
ਅੱਛਾ ਬਾਬਾ ਜੀ, ਇੱਥੇ ਠੇਕੇ ਤੇ ਇੰਨੀ ਦੂਰ ਆਣ ਕੇ ਇਸ ਤਰ੍ਹਾਂ ਨੇੜੇ ਲੈਣ ਦਾ ਕਾਰਨ ਕੀ ਹੈ?
ਤਾਂ ਜੀ ਸਾਡਾ ਪਿਆਰ ਹੈ ਇਹਨਾਂ ਨਾਲ।
ਅੱਛਾ, ਕੋਈ ਰੇਟ ਰੂਟ ਦਾ ਵੀ ਫਰਕ ਹੁੰਦਾ ਹੈ?
ਹਾਂ, ਰੇਟ ਸਾਨੂੰ ਚਾਹੇ ਵੱਧਦਾ ਚਾਹੇ ਘੱਟ, ਸਾਨੂੰ ਮਤਲਬ ਇੱਕ ਕੰਡੇ ਦਾ ਦੁੱਖ ਨਹੀਂ ਹੈ, ਇੰਨਾ ਪਿਆਰ ਹੈ ਇਹਨਾਂ ਨਾਲ।
ਹੂੰ ਅੱਛਾ, ਤੇ ਜਿਹੜਾ ਆਪਾਂ ਜਿਵੇਂ ਕਮਰਾ ਦੇਖ ਰਹੇ ਹਾਂ ਤੁਹਾਡੇ ਸੌਣ ਵਾਲਾ, ਅੰਦਰੋਂ ਕਾਫੀ ਸਮਾਨ ਵੀ ਪਿਆ ਹੈ, ਜਾਣੀ ਇੱਥੇ ਹੀ ਤੁਸੀਂ ਫਿਰ ਸੌਂਦੇ ਹੋ?
ਹਾਂਜੀ ਹਾਂਜੀ, ਇੱਥੇ ਸੌਂਦੇ ਅਸੀਂ।
ਠੀਕ ਹੈ। ਪ੍ਰਸ਼ਾਦਾ ਕਿੱਥੋਂ ਛਕਦੇ ਹੋ?
ਫਿਰ ਸਾਦਾ ਜੀ ਖੇੜੀ ਤੋਂ ਲੈ ਕੇ ਆਉਂਦੇ ਆਪ।
ਮਤਲਬ ਤੁਹਾਡੀ ਭਰਜਾਈ ਪਕਾਉਂਦੀ ਹੈ?
ਹਾਂਜੀ, ਭਰਜਾਈ ਪਕਾ ਰਹੀ ਹੈ।
ਠੀਕ ਹੈ, ਜਾਣੀ ਉਹ ਪ੍ਰਸ਼ਾਦਾ ਪਕਾ ਦਿੰਦੇ ਨੇ, ਫਿਰ ਤੁਸੀਂ ਇੱਕ ਜਣਾ ਜਾ ਕੇ ਲੈ ਆਉਂਦੇ ਹੋ।
ਹਾਂ, ਅਸੀਂ ਇੱਕ ਜਣਾ ਜਾ ਕੇ ਲੈ
ਠੀਕ ਹੈ। ਬਾਬਾ ਜੀ, ਤੁਹਾਨੂੰ ਇਸ ਟਾਈਮ ਪਰੇਸ਼ਾਨੀ ਕੀ ਹੈ ਸਰੀਰ ਨੂੰ ਇਸ ਟਾਈਮ?
ਹੈਂ, ਸਾਨੂੰ ਕੋਈ ਭਰੋਸਾ ਨਹੀਂ। ਹਾਂ ਹਾਂ, ਹਜੇ ਹਜੇ ਠੀਕ ਨੇ।
ਅੱਖਾਂ ਦਾ ਤੁਸੀਂ ਕਹਿ ਰਹੇ ਸੀ। ਠੀਕ ਹੈ। ਨਹੀਂ, ਤੁਸੀਂ ਕਹਿ ਰਹੀ ਮੈਂ ਆਪਰੇਸ਼ਨ ਕਰਵਾਇਆ ਕਿ ਇਧਰਲੇ? ਅੱਛਾ, ਇਧਰਲੇ ਬਾਪੂ ਜੀ ਨੇ, ਸੌਰੀ। ਅੱਛਾ ਬਾਪੂ ਜੀ, ਤੁਹਾਨੂੰ ਮਤਲਬ ਸਰੀਰ ਦੀ ਕੋਈ ਪਰੇਸ਼ਾਨੀ ਨਹੀਂ?
ਨਹੀਂ, ਕੋਈ ਹਾਲ ਨਹੀਂ, ਡੱਕੇ ਦਾ ਨਹੀਂ।
ਉਮਰ ਇਸ ਟਾਈਮ ਤੁਹਾਡੀ ਕਿੰਨੀ ਹੋ ਗਈ?
ਉਮਰ ਅੱਸੀ ਸਾਲ ਦੀ ਹੋ ਗਈ ਜੀ।
ਭੈਣਾਂ ਹੈਗੀਆਂ ਤੁਹਾਡੀਆਂ?
ਭੈਣਾਂ ਇੱਕ ਸੀਗੀ, ਗੁਜ਼ਰ ਗਈ।
ਅੱਛਾ, ਇੱਕ ਭੈਣ ਉਹ ਵੀ ਗੁਜ਼ਰ ਗਈ ਹੈ।
ਹਾਂਜੀ,
ਠੀਕ ਹੈ। ਜਿਹੜੇ ਤੁਹਾਡਾ ਭਰਾ ਪੂਰਾ ਹੋਇਆ, ਉਹਨਾਂ ਦੇ ਬੱਚੇ ਹੈਗੇ ਨੇ?
ਉਹਨਾਂ ਦੇ ਬੱਚੇ ਹੈਗੇ ਜੀ, ਉਹਨਾਂ ਬੱਚੇ ਆਪਦੇ ਘਰ ਬਾਹਰ ਗਏ ਵੇ ਨੇ।
ਅੱਛਾ, ਯਾਨੀ ਤੁਹਾਡੀ ਜੇ ਕਹਿ ਲਈਏ ਜ਼ਿੰਦਗੀ ਇਹੀ ਹੈ, ਤੁਹਾਡਾ ਘਰ ਪਰਿਵਾਰ ਇਹੀ ਹੈ ਜਿਹੜਾ ਕਿਸਾਨ ਦੇ ਤੁਸੀਂ ਮੋਟਰ ਤੇ ਠੇਕੇ ਤੇ ਜ਼ਮੀਨ ਲੈ ਕੇ ਰਹਿੰਦੇ ਹੋ।
ਹਾਂਜੀ, ਹਾਂ, ਘਰ ਇਹੀ ਹੈ ਜੀ, ਇਹੀ ਮੰਨੋ ਜੀ ਸਾਡਾ ਬਸ।
ਠੀਕ ਹੈ,
ਹਾਂ, ਜਦ ਇੱਥੇ ਰਹਿ ਰਹੇ ਹਾਂ ਜੀ, ਕਮਾ ਰਹੇ ਹਾਂ, ਰੋਟੀ ਖਾ ਰਹੇ ਹਾਂ।
ਠੀਕ ਹੈ। ਆਪਾਂ ਬਾਪੂ ਸੁਰਜੀਤ ਸਿੰਘ ਜੀ ਨਾਲ ਗੱਲ ਕਰਦੇ ਹਾਂ।
ਬਾਪੂ ਜੀ, ਸਤਿ ਸ੍ਰੀ ਅਕਾਲ।
ਹਾਂ, ਠੀਕ ਆ ਜੀ, ਸਤਿ ਠੀਕ ਹੈ।
ਬਾਪੂ ਜੀ, ਤੁਹਾਨੂੰ ਕੋਈ ਸਰੀਰ ਦੀ ਪਰੇਸ਼ਾਨੀ ਹੈ? ਜਿਵੇਂ ਬਾਪੂ ਮਹਿੰਦਰ ਸਿੰਘ ਕਹਿੰਦੇ ਵੀ ਮੈਂ ਤਾਂ ਠੀਕ ਹਾਂ, ਤੁਹਾਨੂੰ ਕੋਈ ਹੈ ਪਰੇ?
ਔਰ ਉਹ ਸਹੀ ਇਹੀ ਹੈ ਜੀ, ਬਸ ਅੱਖਾਂ ਦੀਆਂ, ਹੋਰ ਕੋਈ ਕੁਛ ਨਹੀਂ ਦੁਖਦਾ।
ਅੱਛਾ,
ਹਾਂ, ਬਸ ਉਹ ਉਹ ਸਾਰਾ ਗੁੱਡ ਗੋਡੇ, ਬਾਹਾਂ, ਲੱਤਾਂ ਸਭ ਕੁਛ ਠੀਕ ਆ।
ਅੱਖਾਂ ਦਾ ਆਪਰੇਸ਼ਨ ਕਰਵਾਉਣਾ ਜਾਂ ਕਰਵਾਇਆ?
ਨਾ, ਕਰਵਾਇਆ ਵਾ ਅੱਖ ਦਾ।
ਅੱਛਾ
ਹਾਂ, ਇਹਦੀ ਲਾਈਟ ਘਟ ਗਈ।
ਅੱਛਾ।
ਹਾਂ, ਹੁਣ ਇਹ ਆ ਵੀ ਇਹਦੀ ਵੀ ਘੱਟ ਹੈ ਤੇ ਇਹਨੂੰ ਹੁਣ ਜਦੋਂ ਠੰਡ ਉਤਰੀ ਮੱਘਰ ਚ, ਉਦੋਂ ਦਿਨ ਚ ਪਵਾਵਾਂਗੇ।
ਹੂੰ
ਜੇ ਰਹਿ ਗਈ, ਜੇ ਮਰ ਗਏ ਤਾਂ ਠੀਕ ਹੈ।
ਬਾਪ ਨਹੀਂ ਬਾਪੂ ਜੀ, ਤੁਸੀਂ ਸੌ ਸਾਲ, ਡੇਢ ਸੌ ਸਾਲ ਜੀਵੋ ਤੁਸੀਂ।
ਹਾਂ
ਤੇ ਬਾਪੂ ਜੀ, ਜਿਸ ਤਰ੍ਹਾਂ ਤੁਸੀਂ ਇਹ ਖੇਤੀ ਕਰਦੇ ਹੋ ਠੇਕੇ ਤੇ ਲੈ ਕੇ, ਤੁਹਾਨੂੰ ਬੱਚਤ ਫਿਰ ਕਮਾਈ ਕਿੰਨੀ ਕੁ ਹੋ ਜਾਂਦੀ ਹੈ?
ਹਾਂਜੀ। ਕੋਈ ਬਚਤ ਇਹਦੇ ਵਿੱਚ ਕੁਛ ਨਹੀਂ, ਆਪਦਾ ਰੋਟੀ ਬਚਦੀ ਆ।
ਅੱਛਾ, ਯਾਨੀ ਰੋਟੀ ਤੁਸੀਂ ਵੇਖੋ ਅਹ ਦੋਸਤੋ, ਇਹ ਨੇ ਗੁਰੂ ਨਾਨਕ ਸਾਹਿਬ ਦੇ ਸੱਚੇ ਸਿੱਖ।
ਹਾਂ
ਇਹ ਨੇ, ਮੈਂ ਭਾਗਾਂ ਵਾਲਾ ਵਾਂ ਜਿਹੜੇ ਦੋ ਇਹਨਾਂ ਭਰਾਵਾਂ ਦੇ ਵਿੱਚ ਬੈਠਾ। ਮੈਨੂੰ ਮਾਣ ਹੈ ਕਿ ਮੈਂ ਗੁਰੂ ਨਾਨਕ ਸਾਹਿਬ ਜੀ ਦੇ ਦੋ ਸੱਚੇ ਕਿਰਤੀ ਸਿੱਖ, ਦੋ ਫਕੀਰ ਜਿਹੜੇ ਨੇ ਉਹਨਾਂ ਦੇ ਕੋਲ ਬੈਠਾ ਵਾਂ। ਇਹ ਸਾਡੇ ਭਾਗ ਨੇ। ਤੇ ਬਾਬਾ ਜੀ, ਜਿਵੇਂ ਤੁਸੀਂ ਗੱਲ ਕਰੀ ਹੈ ਆਪਣੇ ਅੱਖ ਦੀ, ਤੁਹਾਡੀ ਅੱਖ ਦਾ ਆਪਰੇਸ਼ਨ ਹੋਇਆ, ਠੀਕ ਨਹੀਂ ਹੋਇਆ ਹੈਗਾ, ਬਚਤ ਤੁਹਾਨੂੰ ਹੁੰਦੀ ਕੋਈ ਨਹੀਂ, ਸਾਰੀ ਖੇਤੀ ਤੁਸੀਂ ਢੱਗਿਆ ਬਲਦਾਂ ਨਾਲ ਹੀ ਕਰ ਰਹੇ ਹੋ,
ਹਾਂ, ਠੀਕ ਨਹੀਂ। ਹੂੰ ਹਾਂ ਜੀ, ਹਾਂ, ਵਿੱਚ ਟੈ ਟੂਟਣਾ ਬਹਾਨਾ ਕੁਛ ਵਾਧਾ ਨਾ ਕਰ ਦਿੰਦੇ।
ਲੋਕ ਮਦਦ ਕਰ ਜਾਂਦੇ ਨੇ ਆਣੀ?
ਹਾਂ, ਕਰਦੇ ਕਰਦੇ ਨੇ, ਮਾਰ ਦਿੰਦੇ ਨੇ ਹੰਬਲਾ ਕਿਤੇ। ਹਾਂ, ਭਾਈ ਭਰਾ ਕਿਤੇ ਤੁਰਿਆ ਆਉਂਦਾ, ਮਾਰ ਦਿੰਦਾ, ਲੈ ਵੀ ਮੈਂ ਵਾਢਣਾ ਦੋ ਵਜੇ ਤੋਂ।
ਵਾਹ ਵਾਹ ਜੀ ਵਾਹ। ਜਿਹੜੇ ਹਾਂ ਵਾਹ ਜੀ। ਬਾਪੂ ਜੀ ਕਹਿੰਦੇ ਵੀ ਜਿਹੜੇ ਕੋਈ ਲੋਕ ਲੰਘਦੇ ਕਰਦੇ ਨੇ, ਉਹ ਵੀ ਇਹਨਾਂ ਦੀ ਥੋੜਾ ਮੋਟਾ ਜਿਹੜੀ ਜਿੰਨੀ ਕੁ ਖੇਤ ਉਹ ਵਾਹ ਸਕਦੇ ਨੇ, ਮਦਦ ਕਰ ਸਕਦੇ ਨੇ, ਉਹ ਕਰ ਦਿੰਦੇ ਨੇ।
ਹਾਂ ਹਾਂ ਹਾਂ
ਬਾਪੂ ਜੀ, ਚਲੋ ਜੇ ਤੁਹਾਨੂੰ ਬਚਤ ਕੋਈ ਨਹੀਂ ਹੈਗੀ, ਚਲੋ ਤੁਸੀਂ ਇਹੀ ਰੈਣ ਬਸੇਰਾ ਆਪਣਾ ਬਣਾ ਲਿਆ, ਉਮਰ ਵੀ ਬਹੁਤ ਹੋ ਗਈ ਹੈ, ਤੇ ਜਿਹੜੀਆਂ ਤੁਹਾਡੀਆਂ ਅੱਖਾਂ ਨੇ, ਤੁਹਾਨੂੰ ਇਸ ਟਾਈਮ ਪੂਰਾ ਸੰਸਾਰ ਵੇਖ ਰਿਹਾ ਇਸ ਟਾਈਮ, ਚਾਹੇ ਆਪਣਾ ਭਾਰਤ ਹੈ, ਪਾਕਿਸਤਾਨ ਹੈ, ਅਮਰੀਕਾ, ਇੰਗਲੈਂਡ, ਆਸਟ੍ਰੇਲੀਆ, ਨਿਊਜ਼ ਕੋਈ ਵੀ ਹੈ, ਕੋਨੇ ਕੋਨੇ ਇਸ ਟਾਈਮ ਦੁਨੀਆ ਦਾ ਤੁਹਾਨੂੰ ਵੇਖ ਰਿਹਾ ਹੈ।
ਹਾਂ, ਉਮਰ ਵੀ ਬਹੁਤ। ਹਾਂ ਹਾਂ ਹਾਂ
ਜੇ ਤੁਹਾਡੀ ਕੋਈ ਮਦਦ ਕਰੇ, ਤੁਹਾਡੀਆਂ ਅੱਖਾਂ ਠੀਕ ਕਰਾਉਣੀਆਂ ਚਾਹਵੇ, ਤੁਸੀਂ ਤਿਆਰ ਹੋ?
ਹਾਂ
ਜੇ ਤੁਹਾਡੀ ਕੋਈ ਇੱਥੇ ਮਦਦ ਕਰੇ ਆਣ ਕੇ?
ਹਾਂ, ਠੀਕ ਹੈ, ਹਾਂ, ਕਰਵਾ ਲਾਂਗੇ ਜੇ ਕਰੂਗਾ ਭਾਈ ਕੋਈ ਮਦਦ।
ਬੜੇ ਨੇ ਜੀ ਬਾਬੇ ਨਾਨਕ ਦੇ ਬੜੇ ਸਿੱਖ ਨੇ, ਬੜੇ ਭਗਵਾਨ ਨੇ, ਅੱਲਾਹ ਤਾਲਾ ਦੇ ਨਾ ਪੁੱਤਰ ਬੱਚੇ ਬੜੇ ਨੇ, ਉਹ ਕਰਨਗੇ ਤੁਹਾਡੀ ਮਦਦ।
ਹਾਂ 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 ਹਾਂਜੀ, ਹਾਂ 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 ਹਾਂ, ਕੋਈ ਨਹੀਂ, ਕੋਈ ਨਹੀਂ ਜੀ, ਕਰਾ ਲਾਂਗੇ।
ਠੀਕ ਠੀਕ ਹੈ।
ਹਾਂ
ਤੇ ਫਿਰ ਤਾਂ ਮੈਂ ਕਹਿੰਦਾ ਬਾਬਾ ਜੀ, ਮੈਂ ਸੀਰੀਅਸਲੀ ਜਾਣੀ ਤੁਹਾਨੂੰ ਕੋਈ ਮਜ਼ਾਕ 'ਚ ਨਹੀਂ ਕਹਿ ਰਿਹਾ, ਜਿਵੇਂ ਤੁਹਾਨੂੰ ਦੰਦਾਂ ਦੀ ਵੀ ਮੈਂ ਸਮੱਸਿਆ ਵੇਖ ਰਿਹਾ ਵਾਂ, ਜੇ ਕੋਈ ਗੁਰੂ ਦਾ ਪਿਆਰਾ ਕਰਾਏਗਾ ਨਾ ਜੀ, ਜਾਂ ਚੈਨਲ ਤੋਂ ਅਸੀਂ ਤੁਹਾਡਾ ਨੰਬਰ ਦੇਵਾਂਗੇ ਤੁਹਾਡੀ ਕਾਪੀ ਦਾ, ਤੁਸੀਂ ਆਪਣਾ ਖਾਤਾ ਨੰਬਰ ਦੇ ਦਿਓ।
ਹਾਂ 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 ਹਾਂ, ਠੀਕ ਹੈ। ਹਾਂ
ਖਾਤਾ ਤੁਹਾਡੇ ਨੰਬਰ ਹੀ ਨਾਮ ਹੀ ਨਾ?
ਹਾਂ, ਮੇਰੇ ਨਾਲ ਸਰਜੀਤ ਦੇ ਨਾਲ, ਉਹ ਮੁੰਡੇ ਕੋਲ ਹੈ ਸਭ ਕੁਛ।
ਨਹੀਂ, ਜਾਣੀ ਖਾਤਾ ਹੈ ਤਾਂ ਤੁਹਾਡੇ ਨਾਮ ਦਾ ਨਾ, ਪੈਸੇ ਤੁਸੀਂ ਕਢਾਉਂਦੇ ਹੋ ਨਾ?
ਹਾਂ ਹਾਂ ਹਾਂ, ਮੇਰੇ ਨਾਲ ਹੈ। ਹਾਂ ਹਾਂ, ਅਜੇ ਕੁਛ ਨਹੀਂ ਕਢਾਇਆ ਉਹ ਚੋਂ, ਬੈਂਕ ਚੋਂ।
ਅੱਛਾ, ਤੇ ਕੋਈ ਨਹੀਂ, ਤੁਸੀਂ ਬੇਫਿਕਰ ਰਹੋ ਜੀ, ਪੈਸੇ ਬਾਬਾ ਨਾਨਕ ਉਹ 'ਚ ਬਥੇਰੇ ਭੇਜੇਗਾ।
ਹਾਂ, ਅਜੇ ਚਾਲੂ ਕਰੇ ਹੈ। ਹਾਂ
ਬਸ ਤੁਹਾਨੂੰ ਬੇਨਤੀ ਹੈ ਵੀ ਜਦੋਂ ਵੀ ਜਿਹੜੇ ਗੁਰਸਿੱਖ ਵਾਹਿਗੁਰੂ ਦੇ ਭਗਵਾਨ ਦੇ ਬੱਚੇ ਨੇ ਮਦਦ ਕਰਨਗੇ, ਤਾਂ ਤੁਸੀਂ ਲੱਗੇ ਹੱਥੀਂ ਅੱਖਾਂ ਦੇ ਨਾਲ ਆਪਣੇ ਦੰਦਾਂ ਦਾ ਵੀ ਇਲਾਜ ਕਰਵਾ ਲਿਓ, ਹਨਾ?
ਹਾਂ, ਕਰਾ ਲਾਂਗੇ। ਹਾਂ, ਬੜੀ ਮੁਸ਼ਕਿਲ ਹੈ ਰੋਟੀ ਖਾਣੀ।
ਅੱਛਾ,
ਹਾਂ, ਰੋਟੀ ਖਾਣੀ ਐਵੇਂ ਤੈਨੂੰ ਕਹਾ, ਪਿੰਡ ਨੂੰ ਜਿਹੜਾ ਜਾਣਾ ਗੇੜੇ ਲਾ ਦਿੰਦੇ ਚਾਰ, ਉਹ ਗਰਮ ਰੋਟੀ ਨਹੀਂ ਮਾਰਾ ਜਾਂਦਾ।
ਹੂੰ ਹਾਂ ਠੀਕ।
ਤੇ
ਵੀ ਉਹ- ਉਦੋਂ ਗਰਮ ਰੋਟੀ ਕਿਉਂ ਪੋਲੀ ਹੁੰਦੀ ਹੈ, ਖਾਧੀ ਜਾਂਦੀ ਹੈ।
ਠੀਕ, ਨਹੀਂ ਕੋਈ ਨਹੀਂ, ਤੁਸੀਂ ਫਿਰ ਕੈੜੀ ਵੀ ਖਾ ਲਿਆ ਕਰੋ।
ਹਾਂ
ਇਸ ਟਾਈਮ ਮੈਂ ਸਾਰੇ ਜਿੰਨੇ ਵੀ ਮੇਰੇ ਭੈਣ ਭਰਾ ਨੇ, ਜਿਹੜੇ ਸਾਰੇ ਧਰਮ ਸਭ ਧਰਮਾਂ ਤੋਂ ਉੱਚਾ ਜਿਹੜਾ ਹੈ ਇਨਸਾਨੀਅਤ ਦੀ ਸੇਵਾ, ਮਨੁੱਖਤਾ ਦੀ ਸੇਵਾ, ਅਸਲੀ ਧਰਮ ਇਹ ਵੇ।
ਹਾਂ
ਤੇ ਜਿਹੜੇ ਵੀ ਵੀਰ ਭੈਣਾਂ ਸੁਣ ਰਹੇ ਨੇ, ਜਦੋਂ ਵੀ ਮਦਦ ਕਰਨਗੇ, ਇਹਨਾਂ ਦਾ ਜਿਹੜਾ ਦੁੱਖ ਹੈ ਉਹ ਦੰਦਾਂ ਦਾ ਤੇ ਅੱਖਾਂ ਦਾ ਹੈ। ਬਲਦ ਬੜੇ ਵਧੀਆ ਚਲਾਉਂਦੇ ਨੇ, ਤੁਸੀਂ ਵੀਡੀਓ 'ਚ ਵੀ ਵੇਖ ਸਕਦੇ ਹੋ, ਆਪਣੇ ਹੱਥੀਂ ਕਿਰਤ ਕਰਦੇ ਨੇ। ਬਾਬਾ ਜੀ ਇੱਕ ਗੱਲ ਦੱਸੋ, ਜਿਹੜੇ ਕਈ ਨਾ ਬੜੇ ਸੋਹਣੇ, ਆਪਾਂ ਕਿਸੇ ਦੀ ਖਿਲਾਫ ਨਹੀਂ ਬੋਲ ਰਹੇ, ਪਰ ਬਾਬੇ ਨਾ ਜਿਹੜੇ ਬੱਚੇ ਨੇ, ਨੌਜਵਾਨ ਨੇ, ਪੂਰੇ ਚੰਗੇ ਸਰੀਰ ਦੇ ਨੇ, ਉਹ ਵੀ ਡੇਰੇ ਬਣਾ ਕੇ ਮਾਲਾ ਲੈ ਕੇ ਉਹ ਵੀ ਬੈਠੇ ਨੇ, ਮਤਲਬ ਉੱਥੇ ਰਾਮ ਨਾਮ ਕਰਦੇ ਨੇ, ਉਹ ਖੇਤੀ ਖੂਤੀ ਨਹੀਂ ਕਰਦੇ।
ਉਹ ਹਾਂ ਹਾਂ
ਤੁਸੀਂ ਨਹੀਂ ਬਾਬਾ ਜੀ ਇਸ ਤਰ੍ਹਾਂ ਕੋਈ ਮਾਲਾ ਮੂਲਾ ਲੈ ਕੇ ਬੈਠ ਸਕਦੇ?
ਮਾਲਾ ਫੇਰ ਸਾਨੂੰ ਖਾਣ ਨੂੰ ਕੌਣ ਦੇਊ?
ਉਹ ਬਾਬੇ ਵੀ ਤਾਂ ਖਾਈ ਜਾਂਦੇ ਨੇ।
ਹਾਂ, ਨਹੀਂ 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 ਨਹੀਂ, ਆਪਾਂ ਹੱਕ ਦੀ ਕਮਾਈ ਖਾਣੀ ਆ ਆਪਦੀ ਕਰਕੇ।
ਹਾਂ, ਅੱਛਾ,
ਹਾਂ, ਜਿੰਨਾ ਚਿਰ ਜ਼ਿੰਦਗੀ ਜਿਉਂਦੀ ਹੈ।
ਠੀਕ ਹੈ,
ਹਾਂ, ਆਪਾਂ ਬਹਿ ਕੇ ਨਹੀਂ ਖਾਣਾ।
ਠੀਕ ਹੈ।
ਠੀਕ ਹੈ, ਚਾਹੇ ਕੋਈ ਠੇਕੇ ਤੇ ਲਈਏ, ਪਟਾਈ ਤੇ ਲਈਏ, ਕੁਛ ਕਰੀਏ, ਠੀਕ ਹੈ, ਆਪਾਂ ਆਪਦੀ ਕਿਰਤ ਕਰਕੇ ਖਾਣੀ ਆ।
ਹਾਂ, ਮਤਲਬ ਤੁਸੀਂ ਸਾਧਾਂ ਵਾਂਗ ਬੈਠ ਕੇ ਡੇਰਿਆਂ 'ਚ ਨਹੀਂ ਖਾਣੀ।
ਨਾ ਨਾ, ਉਹ ਮਾਲਕ, ਨਾ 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 ਨਾ, ਐ ਨਹੀਂ ਬਹਿ ਕੇ ਖਾਣਾ।
ਹਾਂ ਬਾਬਾ ਜੀ, ਤੁਸੀਂ ਬਾਪੂ ਜੀ ਇਹਨਾਂ ਨੂੰ ਕੋਈ ਸਲਾਹ ਨਹੀਂ ਦਿਓਗੇ ਵੀ ਜਿਵੇਂ ਹੁਣ ਬੈਠ ਕੇ ਬਾਬੇ ਵੀ ਜਾਂ ਲੀਡਰ ਨੇ, ਬੜੇ ਵੰਨ ਸੁਵੰਨੇ ਲੋਕ ਨੇ, ਆਪਾਂ ਕਿਸੇ ਦੀ ਕੋਈ ਖਿਲਾਫ ਨਹੀਂ ਗੱਲ ਕਰ ਰਹੇ, ਪਰ ਉਹ ਵੀ ਤਾਂ ਖਾਂਦੇ ਪੀਂਦੇ ਨੇ ਨਾ, ਬਣਾ ਕੇ ਕੋਈ ਆਪਣਾ ਜੁਗਾੜ ਜਿਹਾ ਬਣ ਜਾਂਦਾ ਹੀ, ਪੈਸੇ ਆਈ ਜਾਂਦੇ ਨੇ।
ਹਾਂਜੀ ਹਾਂਜੀ ਹਾਂਜੀ।
ਤੁਸੀਂ ਕਰ ਲਓ ਐ। ਬਾਬਾ ਸਰਜੀਤ ਸਿੰਘ ਦੇ ਕਹਿੰਦੇ ਨਹੀਂ।
ਨਹੀਂ ਨਹੀਂ ਜੀ, ਅਸੀਂ ਤਾਂ ਆਪਦਾ ਆਹ ਦਸਾਂ ਨਹੁੰਆਂ ਦੀ ਕਮਾਈ ਕਰਕੇ ਖਾਣਾ।
ਠੀਕ ਹੈ,
ਹਾਂ, ਸਾਨੂੰ ਉਹ ਪਾਉਂਦੀ ਨਹੀਂ ਹੈ।
ਉਹ ਵੀ ਤਾਂ ਬਾਬਾ ਜੀ ਆਸ਼ੀਰਵਾਦ ਹੀ ਦਿੰਦੇ ਨੇ ਲੋਕਾਂ ਨੂੰ।
ਬਸ ਉਹ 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 ਉਹਨਾਂ ਨੂੰ ਪਾਉਂਦੀ ਹੈ ਜੀ, ਉਹਨਾਂ ਨੂੰ ਪਾਉਂਦੀ ਹੈ ਜੀ, ਆਪਾਂ ਨੂੰ ਇਹ ਪਾਉਂਦੀ ਨਹੀਂ ਹੈ।
ਅੱਛਾ
ਆਪਾਂ ਨੂੰ ਤਾਂ ਆਪ ਦੀ ਕਮਾਈ।
ਬਾਪੂ ਜੀ, ਇੱਕ ਨਾ ਬਾਪੂ ਸਰਜੀਤ ਸਿੰਘ ਦੱਸ ਰਹੇ ਸਨ ਵੀ ਜਦੋਂ ਹੁਣ ਸਾਨੂੰ ਉਹਨਾਂ ਨੂੰ ਅੱਖਾਂ ਤੋਂ ਨਹੀਂ ਦਿਸ ਰਿਹਾ, ਤੁਹਾਡੇ ਸਕੇ ਭਰਾ ਨੇ, ਤੁਹਾਡੀ ਜਿੰਦ ਜਾਨ ਨੇ, ਤੁਸੀਂ ਕਿਉਂਕਿ ਸਕੇ ਭਰਾਵਾਂ ਤੋਂ ਉੱਪਰ ਕੋਈ ਹੁੰਦਾ ਨਹੀਂ ਕੁਝ ਵੀ।
ਹਾਂ ਹਾਂਜੀ ਹਾਂਜੀ।
ਉਹ ਕਹਿੰਦੇ ਵੀ ਹੁਣ ਸਾਡੇ ਤੋਂ ਖਾਦ ਵਗੈਰਾ ਨਹੀਂ ਪੈਂਦੀ, ਵੀ ਅਸੀਂ ਮੁੰਡਿਆਂ ਨੂੰ ਬੁਲਾ ਲੈਂਦੇ ਹਾਂ ਉਰੇ।
ਹਾਂਜੀ ਹਾਂਜੀ, ਆ ਗਏ ਮੁੰਡੇ, ਆ ਗਏ ਜੀ।
ਮੁੰਡਿਆਂ ਨੂੰ ਬੁਲਾਉਂਦੇ ਹੋ? ਅੱਛਾ, ਇਹ ਜਿਹੜੇ ਮੁੰਡਿਆਂ ਖੜੇ ਨੇ ਆਪਣੇ ਕੋਲੇ ਰੇਹ ਪਾਉਣ ਆਏ ਨੇ,
ਇਹ ਹਾਂ, ਇਹ ਰੇਹ ਪਾਉਣ ਆਏ ਨੇ ਜੀ ਇਹ।
ਆਪਾਂ ਇਹਨਾਂ ਨਾਲ ਕਰ ਲਈ ਗੱਲ ਥੋੜੀ ਜੀ, ਪੁੱਛ ਲਈਏ।
ਹਾਂ, ਕਰੋ।
ਠੀਕ ਹੈ ਬਾਈ ਜੀ, ਮੈਂ ਗੱਲ ਕਰ ਰਿਹਾ, ਵੀਰ ਹਰੀ ਇੱਥੇ ਖੜੇ ਨੇ, ਇੱਥੇ ਬਾਈ ਖੜੇ ਨੇ ਜਿਹੜੇ ਖਾਦ ਪਾਉਣ ਵਾਸਤੇ ਆਏ ਨੇ। ਬਾਈ ਨਾਮ ਕੀ ਹੈ?
ਹਰਪ੍ਰੀਤ ਸਿੰਘ ਹੈ ਜੀ।
ਹਰਪ੍ਰੀਤ ਸਿੰਘ ਜੀ। ਬਾਪੂ ਹੋਰੀ ਕਹਿੰਦੇ ਨੇ ਵੀ ਜਦੋਂ ਕੋਈ ਖਾਦ ਵਗੈਰਾ ਪਾਉਣੀ ਹੁੰਦੀ, ਕੋਈ ਹੋਰ ਕੰਮ ਸਾਡੇ ਤੋਂ ਨਹੀਂ ਹੁੰਦਾ, ਤਾਂ ਅਸੀਂ ਮੁੰਡਿਆਂ ਨੂੰ ਬੁਲਾ ਲੈਂਦੇ ਹਾਂ, ਤੁਸੀਂ ਆਏ ਹੁਣ ਕੰਮ ਹੱਥ ਵਟਾਉਣ।
ਹਾਂਜੀ ਹਾਂਜੀ ਹਾਂਜੀ।
ਤੇ ਬਾਈ ਜੀ, ਜਿਹੜਾ ਤੁਹਾਨੂੰ ਸੁਨੇਹਾ ਫਿਰ ਕੌਣ ਦਿੰਦਾ ਵੀ ਇਹਨਾਂ ਦਾ, ਜਿਵੇਂ ਇਹਨਾਂ ਦਾ ਸਰਦਾਰ ਹੈ ਜਿਨ੍ਹਾਂ ਦੀ ਇਹ ਜ਼ਮੀਨ ਲੈ ਰਹੇ ਨੇ, ਸ਼ਾਇਦ ਉਹ ਘੱਟ ਇਹਨਾਂ ਦੇ ਨਾਲ ਕੰਮ ਕੋਰ ਚ, ਕਿਉਂਕਿ ਇਹ ਇੱਕ ਸਾਰਾ ਸਾਂਭਿਆ ਹੋਇਆ ਇਹਨਾਂ ਨੇ, ਫਿਰ ਤੁਹਾਨੂੰ ਸੁਨੇਹਾ ਕੌਣ ਲਾਉਂਦਾ?
ਸੁਨੇਹਾ ਹੀ ਲਾ ਦਿੰਦੇ ਨੇ ਜੀ ਸਾਨੂੰ।
ਕਿਵੇਂ?
ਮਤਲਬ ਸਾਈਕਲ ਸੂਕਲ 'ਤੇ ਜਾ ਕੇ ਦੱਸ ਦਿੰਦੇ ਨੇ ਉਰਾਂ ਪਰਾਂ ਜਿੱਥੇ ਕਿਤੇ ਅਸੀਂ ਕੰਮ ਧੰਦਾ ਕਰਦੇ ਹਾਂ।
ਅੱਛਾ, ਯਾਨੀ ਸਾਈਕਲ ਤੇ ਤੁਹਾਨੂੰ ਬੁਲਾ ਲਿਆਉਂਦੇ ਨੇ।
ਹਾਂ, ਬੁਲਾ ਲਿਆਉਂਦੇ ਨੇ ਜੀ।
ਠੀਕ ਹੈ।
ਹਾਂਜੀ।
ਤੁਹਾਨੂੰ ਇਹ ਜਿਹੜੀਆਂ ਦੋ ਰੂਹਾਂ ਨੇ ਬਾਈ ਵੀਰੇ ਤੁਹਾਡੇ ਏਰੀਏ 'ਚ, ਤੁਹਾਨੂੰ ਕੀ ਕੀ ਕਹਿਣਾ ਚਾਹੋਗੇ ਇਹਨਾਂ ਬਾਰੇ?
ਬਹੁਤ ਅੱਛੇ ਨੇ ਜੀ ਬੰਦੇ, ਜਿਹੜੇ ਸਾਨੂੰ ਦੀ ਕਿਰਤ ਖਾਂਦੇ ਰਹੇ।
ਠੀਕ ਹੈ, ਰੱਬ ਹੀ ਹਨਾ ਫਿਰਦਾ ਤੁਹਾਡੇ ਕੋਲ ਇੱਥੇ।
ਹਾਂਜੀ ਹਾਂਜੀ।
ਔਖਾ ਬਹੁਤ ਹੈ, ਗੱਲਾਂ ਕਰਨੀਆਂ ਬੜੀਆਂ ਸੌਖੀਆਂ ਨੇ ਹਨਾ। ਕੋਈ ਹੋਰ ਹੋਰ ਕੋਈ ਮੇਰੇ ਵਰਗਾ ਨਕਲ ਵੀ ਕਰਨ ਤੁਰ ਪਊਗਾ ਕਈ ਵਾਰੀ ਹਲ ਫੜ ਕੇ ਜਾਂ ਕੋਈ ਹੋਰ ਕੁਝ ਕਰਕੇ, ਥੋੜੀ ਦੇਰ ਫੋਟੋਗ੍ਰਾਫੀ ਵੀਡੀਓਗ੍ਰਾਫੀ ਹੋ ਸਕਦੀ ਹੈ, ਸਟੇਟਸ ਪੈ ਸਕਦੇ ਨੇ, ਪਰ ਪੰਜ ਕਿੱਲੇ ਜਾਂ ਪੰਜ ਕਿੱਲਿਆਂ ਤੋਂ ਉੱਪਰ ਹਲਾਂ ਨਾਲ ਵਾਹੁਣਾ, ਪਝੱਤਰ ਤੋਂ ਅੱਸੀ ਸਾਲ ਦੀ ਉਮਰ ਇੱਕ ਰਿਕਾਰਡ ਹੀ ਹੈ। ਆਪਾਂ ਬਾਪੂ ਜੀ ਨਾਲ ਹੋਰ ਗੱਲਬਾਤ ਕਰਦੇ ਹਾਂ। ਇੱਥੇ ਇੱਕ ਮਾਤਾ ਸੀ ਜਦੋਂ ਅਸੀਂ ਆਏ ਆ ਉਰੇ, ਉਹ ਪਤਾ ਨਹੀਂ ਕਿੱਧਰ ਚਲੇ ਗਏ, ਉਹ ਕੌਣ ਨੇ?
ਉਹ ਉਹ ਇੱਥੇ ਆਪਣਾ ਇਹ ਸਰਦਾਰ ਦੇ ਡੰਗਰਾਂ ਦਾ ਕੂੜਾ ਸਿੱਟਦੇ ਸੀ।
ਅੱਛਾ ਅੱਛਾ, ਤੁਹਾਡੇ ਜਿਹੜੇ ਸਰਦਾਰ ਹੈ ਉਹਨਾਂ ਦਾ ਜਿਹੜਾ ਪਸ਼ੂਆਂ ਦਾ ਗੋੜਾ ਗੋਹਾ ਕੂੜਾ ਕਰਦੇ ਹੋ।
ਹਾਂ, ਗੋਹਾ ਕੂੜਾ ਕਰਨਾ ਇੱਥੇ।
ਠੀਕ ਹੈ ਠੀਕ ਹੈ।
ਹਾਂ
ਉਹ ਵੀ ਵਿਚਾਰੀ ਮੈਨੂੰ ਨੇਕ ਰੂਹ ਲੱਗੀ ਹੈ ਕੋਈ, ਉਹ ਵੀ ਇੱਕ ਪਰਿਵਾਰ ਤੋਂ।
ਹਾਂ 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 ਹਾਂ, ਸਹੀ ਹੈ ਗੱਲ।
ਠੀਕ ਹੈ, ਉਹ ਉਹ ਭਗਤ ਨਹੀਂ ਹੈ ਨਾ, ਲੱਗਿਆ ਮੈਨੂੰ ਇਸੇ ਪਿੰਡ ਦੀ ਹੈ।
ਹਾਂ ਹਾਂ ਹਾਂ, ਉਹ ਭਗਤ ਨਹੀਂ ਹੈ। ਹਾਂ ਹਾਂ ਹਾਂ, ਇਸੇ ਪਿੰਡ ਬਾਹਮਣ ਵਾਲੇ ਭਗਵਾਨ।
ਹੁਣ ਹੁਣ ਮਿਲ ਸਕਦੇ ਆਪਾਂ ਨੂੰ ਕਿਤੋਂ, ਕਿੱਧਰ ਵਗ ਗਈ ਵਿਚਾਰੀ?
ਉਹਦਾ ਕੋਈ ਪਤਾ ਹੀ ਨਹੀਂ ਕਿੱਥੇ ਠਿਕਾਣਾ ਉਹਦਾ, ਇਹ ਨਹੀਂ ਪਤਾ ਕਿਹਦੇ ਕੰਮ ਤੇ ਬਾਗੀ।
ਅੱਛਾ ਅੱਛਾ, ਉਹਦੇ ਘਰ ਪਰਿਵਾਰ ਹੈਗਾ?
ਹਾਂ, ਹੈਗਾ ਮੁੰਡਾ ਹੈ, ਘਰ ਵਾਲਾ ਹੈ, ਪੋਤੇ ਪੋਤੀਆਂ ਸਭ ਸਭ ਕੁਛ ਹੈ।
ਅੱਛਾ ਠੀਕ ਠੀਕ ਹੈ, ਜਾਣੀ ਵਧੀਆ ਉਹਨੂੰ ਸੰਭਾਲਣ ਵਾਲੇ ਹੈਗੇ ਨੇ।
ਹੈਗੀ ਹੈਗੀ ਸਮਾਨ ਵਾਲਿਆ।
ਠੀਕ ਹੈ, ਤੇ ਤੁਸੀਂ ਹੋਰ ਕੁਝ ਕਹਿਣਾ ਚਾਹੁੰਦੇ ਹੋ ਕੋਈ ਸਰਕਾਰ ਨੂੰ ਜਾਂ ਕਿਸੇ ਬੰਦੇ ਨੂੰ, ਤੁਹਾਡੇ ਕੋਈ ਦਿਲ 'ਚ ਹੋਵੇ ਗੱਲ ਵੀ ਇਹ ਅਸੀਂ ਕਹਿਣੀ ਚਾਹੁੰਦੇ?
ਹਾਂ, ਨਾ ਜੀ ਦੇਖੋ ਆਪਣੇ ਅੱਗ ਲੱਗੀ ਤੇ ਇੱਥੇ ਕਣਕ ਨੂੰ ਆਹ ਸਾਲ ਤੋਂ ਅਗਲੇ ਸਾਲ
ਅੱਛਾ ਅੱਛਾ ਜੀ, ਹਾਂਜੀ ਠੀਕ ਹੈ।
ਜਦੋਂ ਪੰਜ ਵਿੱਘਿਆਂ ਦਾ ਖਰਚਾ ਵੀ ਪਿਆ, ਠੇਕਾ ਵੀ ਗਿਆ, ਸਭ ਕੁਝ ਗਿਆ, ਸਾਨੂੰ ਪੰਜੀ ਦਿੱਤੀ ਉਹਨੇ।
ਅੱਗ ਕਿਵੇਂ ਲੱਗੀ ਸੀ?
ਅੱਗੋਂ ਇਹ ਲੱਗੀ ਹੈ ਤੇ ਉਹ ਲੈਣ ਜਾਂਦੀ ਸੀ ਕੋਲ ਦੀ ਵੱਡੀ, ਤੇ ਹਨੇਰੀ ਆ ਗਈ।
ਹੂੰ ਹੂੰ
ਹਨੇਰੀ ਆਈ ਵੀ ਤਾਰ ਟੁੱਟ ਕੇ ਭੁੰਜੇ ਡਿੱਗ ਪਈ, ਉਹਨਾਂ ਨੇ ਫੇਰ ਸੁੱਟ ਲਾਤੀ
ਅੱਛਾ
ਬਿਜਲੀ ਵਾਲਿਆਂ ਨੇ ਸੁੱਟ ਲਾਈ ਵੀ ਉਹ ਨਾਲ ਦੀ ਨਾਲ ਹੀ ਅੱਗ ਲੱਗ ਗਈ। ਉਹ ਖੱਤੇ ਦਾ ਵੱਢਿਆ ਵਾ ਸੀ, ਜਣੇ ਸੀ ਵੱਢਿਆ ਸੀ ਕਣਕ, ਉਹ ਉਹ ਤੋਂ ਉਹ ਤੋਂ ਅੱਗ ਲਾ ਕੇ ਆਪਣੇ ਆਪ ਦੀ।
ਹੂੰ ਠੀਕ ਹੈ। ਦੋਸਤੋ ਵੇਖੋ ਜਿਵੇਂ ਬਾਪੂ ਜੀ ਦੱਸ ਰਹੇ ਨੇ ਕਿ ਇਹਨਾਂ ਦੀ ਕਣਕ ਵੀ ਜਿਹੜੀ ਇੱਕ ਏਕੜ ਤੋਂ ਵਧੇਰੇ ਦੇ ਲਗਭਗ ਸੜ ਗਈ, ਪਰ ਕਿਸੇ ਨੇ ਮਦਦ ਨਹੀਂ ਕੀਤੀ ਇਹਨਾਂ ਦੀ, ਕਿਸੇ ਸਰਕਾਰ ਨੇ ਨਹੀਂ ਮਦਦ ਕਰੀ।
ਹਾਂ ਹਾਂ, ਨਾ
ਤੇ ਆਪਾਂ ਨਹੀਂ ਤੇ ਵੱਡੀਆਂ ਵੱਡੀਆਂ ਗੱਲਾਂ ਸੁਣਨ ਨੂੰ ਆਉਂਦੀਆਂ ਨੇ, ਉਮਰ ਇਹਨਾਂ ਦੀ ਵੇਖ ਲਓ ਤੇ ਕਿਸੇ ਨੇ ਨਿਆਂ ਨਹੀਂ ਕਰਿਆ ਹੈਗਾ। ਏਰੀਏ ਦਾ ਪਟਵਾਰੀ ਸਾਹਿਬ ਨੇ, ਤਹਿਸੀਲਦਾਰ ਸਾਹਿਬ ਨੇ, ਉਹ ਸੁਣ ਰਹੇ ਹੋਣਗੇ ਇਸ ਵਕਤ, ਤੇ ਉਹਨਾਂ ਨੂੰ ਆਪਣੇ ਅੰਦਰ ਝਾਤੀ ਜ਼ਰੂਰ ਮਾਰਨੀ ਚਾਹੀਦੀ ਹੈ ਕਿ ਉਹ ਉਹਨਾਂ ਲੋਕਾਂ ਦੀ ਹੀ ਗੱਲ ਸੁਣਦੇ ਨੇ ਜਿਹੜੇ ਇਹਨਾਂ ਨੂੰ ਫੋਨ ਕਰ ਲੈਂਦੇ ਨੇ, ਉਹਨਾਂ ਦੀ ਸੁਣਦੇ ਨੇ ਜਿਨ੍ਹਾਂ ਕੋਲੇ ਵੱਡੀਆਂ ਵੱਡੀਆਂ ਗੱਡੀਆਂ ਹੁੰਦੀਆਂ ਨੇ।
ਹਾਂ।
ਕਿ ਇਹ ਜਿਹੜੇ ਬਲਦਾਂ ਵਾਲੇ ਨੇ ਸਾਈਕਲਾਂ ਦੇ ਉੱਪਰ ਚੱਲਦੇ ਨੇ ਅੱਜ ਇਹ ਹੱਡੀਆਂ ਜਿਹੜੀਆਂ ਨੇ, ਅੱਸੀ ਸਾਲ ਦੀ ਉਮਰ ਹੈ। ਜਿਵੇਂ ਤੁਸੀਂ ਸੁਣਿਆ ਨੌਜਵਾਨ ਆਪਾਂ ਨੂੰ ਦੱਸ ਰਹੇ ਸਨ ਜਿਹੜੇ ਇਹਨਾਂ ਦੇ ਖਾਦ ਵਗੈਰਾ ਪਾਉਣ ਆਉਂਦੇ ਨੇ, ਨਾਲ ਇਹਨਾਂ ਦੇ ਹੱਥ ਵਟਾਉਂਦੇ ਨੇ, ਨਜ਼ਰ ਇਹਨਾਂ ਦੀ ਕਮਜ਼ੋਰ, ਇਹਨਾਂ ਤੋਂ ਜਿਹੜਾ ਕੰਮ ਨਹੀਂ ਹੋ ਰਿਹਾ ਤਾਂ ਇਹ ਸਾਈਕਲ ਤੇ ਉਹਨਾਂ ਨੂੰ ਬੁਲਾ ਰਹੇ ਹੁੰਦੇ ਨੇ। ਪਰ ਜਿਹੜੇ ਸਾਡੇ ਮਾਣਯੋਗ ਐਸਡੀਐਮ ਸਾਹਿਬ ਨੇ, ਤਹਿਸੀਲਦਾਰ ਸਾਹਿਬ ਨੇ, ਪਟਵਾਰੀ ਨੇ, ਪ੍ਰਸ਼ਾਸਨ ਜਿਹੜਾ ਮਾਂ ਹੁੰਦਾ ਆਪਣੇ ਪਰਿਵਾਰ ਹੁੰਨੇ ਆ, ਅਸੀਂ ਲੋਕ ਉਹਨਾਂ ਦਾ ਪਰਿਵਾਰ ਆਂਗੇ। ਮਾਂ-ਬਾਪ ਹੀ ਜੇ ਨਾ ਪੁੱਛੇ ਔਲਾਦ ਨੂੰ, ਫਿਰ ਹੋਰ ਕਿਸੇ ਨੇ ਕੀ ਪੁੱਛਣਾ ਹੈ? ਤੇ ਬਹੁਤ ਇੱਕ ਸ਼ਰਮ ਵਾਲੀ ਗੱਲ ਹੈ, ਇਹਨਾਂ ਦੀ ਕਣਕ ਵਡੇਰਿਆਂ ਦੀ ਸੜ ਗਈ, ਠੇਕੇ ਤੇ ਲੈ ਕੇ ਹਲਾਂ ਨਾਲ ਬਲਦਾਂ ਨਾਲ ਖੇਤੀ ਕਰਨੀ, ਉੱਪਰ ਉਹਨਾਂ ਨੂੰ ਉਹਨਾਂ ਦਾ ਹੱਕ ਵੀ ਨਹੀਂ ਦੇਣਾ। ਤੇ ਇਹ ਕਿਤੇ ਨਾ ਕਿਤੇ ਇੱਕ ਸਿਸਟਮ ਜਿਹੜਾ ਹੈ, ਇੱਥੋਂ ਜਿਹੜੀ ਤਸਵੀਰ ਹੈ, ਸਾਡਾ ਪਿਆਰਾ ਜਿਹਾ ਦੇਸ਼ ਹੈ ਤੇ ਉਹਦੀ ਤਸਵੀਰ ਕਿਸ ਤਰ੍ਹਾਂ ਦੀ ਪੂਰੀ ਦੁਨੀਆ 'ਚ ਜਾਂਦੀ ਹੈ ਵੀ ਸੋਚਣ ਵਾਲੀ ਗੱਲ ਹੈ। ਤੇ ਦੋਸਤੋ, ਜੇ ਤੁਸੀਂ ਜਿੰਨੀ ਵੀ ਕੋਈ ਮਦਦ ਕਰ ਸਕਦੇ ਹੋ, ਹੇਠਾਂ ਸਕਰੀਨ ਦੇ ਉੱਪਰ ਤੁਸੀਂ ਵੇਖ ਰਹੇ ਹੋ ਖਾਤਾ ਨੰਬਰ ਬਾਪੂ ਜੀ ਹੋਰਾਂ ਦਾ, ਜੋ ਵੀ ਤੁਸੀਂ ਤਿਲ ਫੁੱਲ ਮਦਦ ਕਰਨਾ ਚਾਹਵੇ ਜਾਂ ਤੁਸੀਂ ਮਦਦ- ਇੱਥੇ ਆਉਣਾ ਚਾਹੋ, ਧੂਰੀ ਤੋਂ ਸ਼ੇਰਪੁਰ, ਸ਼ੇਰਪੁਰ ਦੇ ਬਿਲਕੁਲ ਨਾਲ ਹੀ ਗੋਬਿੰਦਪੁਰਾ। ਕਿਸੇ ਨੂੰ ਵੀ ਦੂਰੋਂ ਪੁੱਛੋਗੇ, ਹਰੇਕ ਬੰਦਾ ਅੱਜ ਬਾਪੂ ਜੀ ਹੋਰਾਂ ਨੂੰ ਜਾਣਦਾ ਹੈ, ਜਿਹੜੇ ਬਲਦਾਂ ਨਾਲ ਖੇਤੀ ਕਰਦੇ ਨੇ ਵਡੇਰੀ ਉਮਰ ਦੇ ਵਿੱਚ। ਹਰੇਕ ਹੀ ਤੁਹਾਨੂੰ ਇੱਥੇ ਬੜੀ, ਤੇ ਜਿਹੜੇ ਵੀ ਵੇਖੋ ਕਮਾਲ, ਬਾਪੂ ਜੀ ਹੋਰਾਂ ਨੇ ਨਾਮ ਕਿੰਨਾ ਕਮਾਇਆ ਹੈ ਕਿ ਅਸੀਂ ਜਿੱਥੇ ਜਿੱਥੇ ਵੀ ਆਉਂਦਾ ਮੈਂ ਰਸਤਾ ਪੁੱਛਦਾ ਆਇਆ ਵਾਂ, ਹਰੇਕ ਬੰਦਾ ਖੁਸ਼ੀ ਮਹਿਸੂਸ ਕਰਦਾ ਏ। ਸ਼ਾਇਦ ਹੀ ਯਾਰ ਸਾਡੇ ਕਿਸੇ ਦੇ ਭਾਗਾਂ 'ਚ ਇਹੋ ਜਿਹੀ ਗੱਲ ਹੋਏਗੀ ਕਿ ਇੱਕ ਦੂਰ ਦਰਾਡੇ ਪਿੰਡਾਂ ਦੇ ਵੀ ਇੰਨਾ ਮਾਣ, ਇੰਨਾ ਪਿਆਰ ਦਿੰਦੇ ਹੋਣ। ਇਹਨਾਂ ਦੇ ਪਿੰਡ ਦੇ ਵਿੱਚ ਆਇਆ, ਪਿੰਡ ਦੇ ਵੀ ਇੱਕ ਬੰਦਾ ਨਾਲ ਭੱਜ ਲਿਆ, ਕਹਿੰਦਾ ਜੀ ਮੈਂ ਤੁਹਾਨੂੰ ਹੁਣੀ ਉੱਥੇ ਛੱਡ ਆਉਂਦਾ ਵਾਂ। ਜੇ ਇਹਨਾਂ ਨੇ ਨੇਕੀ ਕਮਾਈ ਹੈ ਤਾਂ ਇਸ ਤਰ੍ਹਾਂ ਹੋ ਰਿਹਾ। ਸੋ ਦੋਸਤੋ, ਆਪਾਂ ਇਹਨਾਂ ਦੀ ਮਦਦ ਜ਼ਰੂਰ ਕਰੀ ਜਿੰਨੀ ਸੰਭਵ।
ਹਾਂ, ਖੋਲ ਦੋ ਬਾਹਰ, ਲਾ ਲਓ ਅੰਦਰ।
ਬੇਬੇ ਸਤਿ ਸ੍ਰੀ ਅਕਾਲ।
ਨਾ ਬੇਬੇ ਨੇ ਕਿਤਨਾ ਪੁੱਤੇ, ਬੇਬੇ ਕੰਮ ਕਰਦੀ ਆ।
ਠੀਕ ਹੈ। ਆਹਾਂ ਬੇਬੇ, ਜਿਉਂਦੇ ਰਹੋ। ਬਹੁਤ ਹਾਸਾ ਹੀ ਬੇਬੇ ਤੁਹਾਡਾ ਤਾਂ ਬਹੁਤ ਪਿਆਰਾ ਹੈ। ਵਾਹ।